ਇਹ ਬਾਹਰ ਜਾਨਵਰਾਂ ਵਾਸਤੇ ਖੁਰਲੀ ਵਗੈਰਾ ਬਣਾਈ ਗਈ ਸੀ ਤੇ ਇਹ ਦੇਖ ਸਕਦੇ ਹੋ, ਇਹ ਉਹੀ ਦਰਵਾਜ਼ਾ ਹੈ ਜਿਹੜਾ ਅੰਦਰੋਂ ਬੰਦ ਕੀਤਾ ਹੋਇਆ ਹੈ ਔਰ ਬਾਹਰੋਂ ਵੀ ਇਹ ਬੰਦ ਹੈ। ਤੇ ਇਹ ਦੇਖੋ ਜੀ, ਦਰਵਾਜ਼ੇ ਬੰਦ ਪਏ ਨੇ, ਛੋਟੇ ਤਾਲੇ ਲੱਗੇ ਹੋਏ ਨੇ। ਇੱਕ ਸਿੱਖ ਹਾਊਸ ਹੈ ਜੋ ਕਿ ਪਾਰਟੀਸ਼ਨ ਟਾਈਮ ਸਿੱਖ ਭਾਈ ਛੱਡ ਗਏ ਸਨ। ਠੀਕ ਹੈ, ਦੀਵਾਰਾਂ ਦੀ ਮਜ਼ਬੂਤੀ, ਚੌੜਾਈ ਤੁਸੀਂ ਦੇਖ ਸਕਦੇ ਹੋ। ਦੀਵਾਰਾਂ ਦੀ ਚੌੜਾਈ ਤੁਸੀਂ ਦੇਖ ਸਕਦੇ ਹੋ ਔਰ ਮਜ਼ਬੂਤੀ ਹਾਲੇ ਤੱਕ ਵੀ ਇਹਨਾਂ ਵਿੱਚ ਹੈ। ਟਾਈਲਾਂ ਦੇ ਵਿੱਚ ਡਿਜ਼ਾਈਨ ਬਣੇ ਹੋਏ ਨੇ, ਇਹ ਦੇਖ ਸਕਦੇ ਹੋ। ਬਹੁਤ ਖੂਬਸੂਰਤੀ ਨਾਲ ਟਾਈਲਾਂ ਵਗੈਰਾ ਲਗਾਈਆਂ ਗਈਆਂ ਨੇ। ਔਰ ਇਹ ਅਲਮਾਰੀ ਸੀ। ਅਸਲਾਮ ਅਲੈਕੁਮ ਦੋਸਤੋ, ਮੈਂ ਤੁਹਾਡਾ ਦੋਸਤ ਮੁਹੰਮਦ ਜ਼ੀਸ਼ਾਨ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਨਵਾਂ ਵਲੌਗ, ਜਿਸ ਵਿੱਚ ਅਸੀਂ 47 ਦੀ ਵੰਡ ਤੋਂ ਪਹਿਲੇ ਦੀ ਇੱਕ ਇਮਾਰਤ ਦਿਖਾਉਣ ਜਾ ਰਹੇ ਹਾਂ, ਜੋ ਕਿ ਹੁਣ ਖੰਡਰ ਵਿੱਚ ਤਬਦੀਲ ਹੋ ਚੁੱਕੀ ਹੈ, ਲੇਕਿਨ ਇਸ ਦੇ ਕੁਝ ਕਮਰੇ ਹੁਣ ਵੀ ਆਪਣੀ ਹਾਲਤ ਵਿੱਚ ਮੌਜੂਦ ਨੇ, ਅਸਲ ਹਾਲਤ ਵਿੱਚ ਨੇ। ਤੇ ਆਓ ਦੇਖਦੇ ਹਾਂ ਆਪਾਂ। ਇਹ ਜੀ ਦਿਖਾ ਰਹੇ ਹਾਂ ਤੁਹਾਨੂੰ ਅੰਦਰ ਦਾ ਏਰੀਆ। ਇਹ ਹੁਣ ਕਮਰੇ ਵਗੈਰਾ ਜੋ ਨੇ, ਇਹ ਅੱਗੇ ਬਰਾਮਦੇ ਬਣੇ ਹੋਏ ਸਨ ਉਸ ਟਾਈਮ। ਛੱਤ ਨਹੀਂ ਹੈ ਇਸ ਦੀ, ਟੁੱਟ ਚੁੱਕੀ ਹੈ। ਔਰ ਇਹ ਦੀਵਾਰਾਂ ਮਿੱਟੀ ਨਾਲ ਬਣਾਈਆਂ ਗਈਆਂ ਸਨ, ਕੱਚੀਆਂ ਇੱਟਾਂ ਨਾਲ। ਪੱਕੀਆਂ ਇੱਟਾਂ ਦਾ ਵੀ ਇਸਤੇਮਾਲ ਕੀਤਾ ਗਿਆ ਸੀ। ਲੇਕਿਨ ਇਹ ਵੀ ਦੇਖੋ, ਇਹ ਚੁਕਾਠਾਂ ਨੇ, ਠੀਕ ਹੈ। ਇਹ ਟੁੱਟ ਫੁੱਟ ਦਾ ਫੁੱਲ ਸ਼ਿਕਾਰ ਹੈ ਜੀ। ਇਹ ਹੀਟਰ ਬਣਾ ਹੋਇਆ, ਠੀਕ ਹੈ, ਲੇਕਿਨ ਹੁਣ ਇਹਦੇ 'ਚ ਬੰਦ ਕਰਤਾ ਗਿਆ ਹੈ। ਬਾਅਦ 'ਚ ਸ਼ਾਇਦ ਇਸਤੇਮਾਲ 'ਚ ਰਿਹਾ ਜਾਂ ਨਹੀਂ, ਇਹ ਪੱਕਾ ਪਤਾ ਨਹੀਂ ਹੈ। ਔਰ ਇੱਧਰ ਅੰਦਰ ਦਾ ਏਰੀਆ ਵੀ ਤੁਹਾਨੂੰ ਦਿਖਾਣੇ ਆ। ਇਹ ਵੀ ਦੇਖੋ, ਛੱਤ ਇਸ ਜਗ੍ਹਾ ਤੇ ਵੀ ਟੁੱਟ ਚੁੱਕੀ ਹੈ ਇਸ ਕਮਰੇ ਦੀ। ਇਹ ਅਲਮਾਰੀਆਂ ਸਨ, ਠੀਕ ਹੈ। ਇੱਧਰ ਇਹ ਵੀ ਅਲਮਾਰੀ ਖੜੀ ਤੇ ਇਹ ਵੀ ਅਲਮਾਰੀ ਸੀ। ਤੇ ਔਰ ਇਹ ਦਰਵਾਜ਼ਾ ਸੀ, ਲੇਕਿਨ ਬੰਦ ਕਰ ਦਿੱਤਾ ਗਿਆ ਸੀ। ਔਰ ਇਹ ਦੀਵਾਰਾਂ ਚੈੱਕ ਕਰੋ, ਕਿਤਨੀ ਮਜ਼ਬੂਤੀ ਔਰ ਚੌੜਾਈ 'ਚ ਬਣਾਈਆਂ ਗਈਆਂ ਨੇ, ਕਿਤਨੀਆਂ ਮਜ਼ਬੂਤ ਨੇ।
ਹੁਣ ਤੁਹਾਨੂੰ ਦੂਸਰਾ ਚੱਲ ਕੇ ਸਾਰਾ ਏਰੀਆ ਵਿਜ਼ਿਟ ਕਰਾਉਂਦੇ ਹਾਂ। ਔਰ ਇਹ ਵੀ ਚੈੱਕ ਕਰੋ, ਇਸ ਦੀ ਛੱਤ ਮੌਜੂਦ ਹੈ, ਟਾਈਲਾਂ ਦੇ ਵਿੱਚ ਡਿਜ਼ਾਈਨ ਬਣੇ ਹੋਏ ਨੇ, ਇਹ ਦੇਖ ਸਕਦੇ ਹੋ। ਬਹੁਤ ਖੂਬਸੂਰਤੀ ਨਾਲ ਟਾਈਲਾਂ ਵਗੈਰਾ ਲਗਾਈਆਂ ਗਈਆਂ ਨੇ। ਔਰ ਇਹ ਅਲਮਾਰੀ ਸੀ। ਇਹ ਬਾਹਰ ਜਾਨਵਰਾਂ ਵਾਸਤੇ ਖੁਰਲੀ ਵਗੈਰਾ ਬਣਾਈ ਗਈ ਸੀ। ਤੇ ਇਹ ਦੇਖ ਸਕਦੇ ਹੋ, ਇਹ ਉਹੀ ਦਰਵਾਜ਼ਾ ਹੈ ਜਿਹੜਾ ਅੰਦਰੋਂ ਬੰਦ ਕੀਤਾ ਹੋਇਆ ਹੈ ਔਰ ਬਾਹਰੋਂ ਵੀ ਇਹ ਬੰਦ ਹੈ। ਤੇ ਇਹ ਦੇਖੋ ਜੀ, ਦਰਵਾਜ਼ੇ ਬੰਦ ਪਏ ਨੇ, ਛੋਟੇ ਤਾਲੇ ਲੱਗੇ ਹੋਏ ਨੇ। ਇਹ ਸਾਰਾ ਨਿਜ਼ਾਮ ਹੈ ਜੀ ਇੱਥੋਂ ਦਾ। ਤੁਹਾਨੂੰ ਅੱਗੇ ਵੀ ਚੱਲ ਕੇ ਦਿਖਾਉਂਦੇ ਹਾਂ। ਇੱਥੇ ਬਹੁਤ ਇੱਕ ਯੂਨੀਕ ਜਿਹੀ ਚੀਜ਼ ਇਹਨਾਂ ਦੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਜੀ ਇਸ ਇਮਾਰਤ ਦਾ ਪਿਛਲਾ ਏਰੀਆ। ਇਹ ਹੁਣ ਕਮੈਂਟ 'ਚ ਤੁਸੀਂ ਦੱਸਣਾ ਹੈ ਇਹ ਕੀ ਚੀਜ਼ ਹੈ, ਠੀਕ ਹੈ। ਜਿਹੜਾ ਕਿ ਦੱਸਿਆ ਜਾਂਦਾ ਹੈ ਇਹ ਬ੍ਰਿਟਿਸ਼ ਟਾਈਮ ਦਾ ਇੱਕ ਬੰਗਲਾ ਹੈ ਜੋ ਅੰਗਰੇਜ਼ ਹਕੂਮਤ ਨੇ ਬਣਾਇਆ ਸੀ, ਲੇਕਿਨ ਮੇਰੇ ਹਿਸਾਬ 'ਚ ਦੇਖਣ ਨਾਲ ਤੇ ਇਹ ਇੱਕ ਸਿੱਖ ਹਾਊਸ ਹੈ ਜੋ ਕਿ ਪਾਰਟੀਸ਼ਨ ਟਾਈਮ ਸਿੱਖ ਭਾਈ ਛੱਡ ਗਏ ਸਨ, ਠੀਕ ਹੈ। ਦੀਵਾਰਾਂ ਦੀ ਮਜ਼ਬੂਤੀ, ਚੌੜਾਈ ਤੁਸੀਂ ਦੇਖ ਸਕਦੇ ਹੋ, ਦੀਵਾਰਾਂ ਦੀ ਚੌੜਾਈ ਤੁਸੀਂ ਦੇਖ ਸਕਦੇ ਹੋ ਔਰ ਮਜ਼ਬੂਤੀ ਹਾਲੇ ਤੱਕ ਵੀ ਇਹਨਾਂ ਵਿੱਚ ਹੈ, ਠੀਕ ਹੈ। ਔਰ ਇਹ ਇਮਾਰਤ ਦਾ ਜੀ ਨਾਮੋ ਨਿਸ਼ਾਨ ਇੱਥੋਂ ਖਤਮ ਹੋ ਚੁੱਕਿਆ ਹੈ, ਲੇਕਿਨ ਉਧਰ ਦੂਸਰੀ ਸਾਈਡ ਵਾਲੀ ਹਜੇ ਵੀ ਮਜ਼ਬੂਤੀ 'ਚ ਖੜੀ ਹੈ। ਜਿਤਨਾ ਤੱਕ ਮੇਰਾ ਅੰਦਾਜ਼ਾ ਹੈ, ਇਹ ਸਿੱਖ ਹਾਊਸ ਹੈ ਜੀ ਜੋ ਕਿ ਪਾਰਟੀਸ਼ਨ ਟਾਈਮ ਸਿੱਖ ਭਾਈ ਛੱਡ ਕੇ ਚਲੇ ਗਏ ਸਨ। ਤੇ ਮਜ਼ੀਦ ਤੁਹਾਨੂੰ ਦੂਸਰੀ ਸਾਈਡ ਵੀ ਦਿਖਾਉਂਦੇ ਹਾਂ ਕਿ ਉਹ ਕਿਵੇਂ ਦੀ ਹੈ। ਇਹ ਵੀ ਦੇਖ ਸਕਦੇ ਹੋ ਜੀ, ਇੱਥੇ ਵੀ ਅਲਮਾਰੀ ਮੌਜੂਦ ਹੈ, ਦੀਵਾਰਾਂ ਦੀ ਮੋਟਾਈ। ਇਹ ਵੀ ਦਰਵਾਜ਼ਾ ਬੰਦ ਕੀਤਾ ਗਿਆ ਸੀ।
ਔਰ ਇਹ ਜੀ ਪੂਰਾ ਏਰੀਆ ਆਪਾਂ ਘੁੰਮ ਚੁੱਕੇ ਹਾਂ ਇਸ ਇਮਾਰਤ ਦਾ। ਤੇ ਇਨਸ਼ਾਅੱਲਾ ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਸਾਡੇ ਨਾਲ ਬਣੇ ਰਹੋ। ਇਹ ਜੀ ਤਹਿਸੀਲ ਜ਼ਿਲ੍ਹਾ ਬਹਾਵਲਨਗਰ ਹੈ, ਠੀਕ ਹੈ, ਲਹਿੰਦਾ ਪੰਜਾਬ, ਪਾਕਿਸਤਾਨ ਪੰਜਾਬ, ਤਹਿਸੀਲ ਜ਼ਿਲ੍ਹਾ ਬਹਾਵਲਨਗਰ। ਔਰ ਇਸ ਦਾ ਚੱਕ ਨਿਹਾਲ ਕਾ ਹੈ, ਜੋ ਕਿ ਨਿਹਾਲ ਸਿੰਘ ਜੀ ਦੇ ਨਾਂ ਤੋਂ ਰੱਖਾ ਗਿਆ ਸੀ, ਠੀਕ ਹੈ। ਉਹ ਤੇ ਚਲੇ ਗਏ, ਲੇਕਿਨ ਆਪਣਾ ਨਾਮ ਇੱਥੇ ਛੱਡ ਗਏ ਨੇ। ਇਨਸ਼ਾਅੱਲਾ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਬਹੁਤ ਸ਼ੁਕਰੀਆ।